ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਕੱਲ ਵੀ ਇੰਡੀਆ ਨੂੰ ਇੱਕ ਪੈਗਾਮ ਦਿੱਤਾ ਸੀ, ਇੱਕ ਰਿਕੁਐਸਟ ਕੀਤੀ ਸੀ ਕਿ ਸਕੂਨ ਨਾਲ ਜੀਓ ਤੇ ਸਕੂਨ ਨਾਲ ਜੀਣ ਦਿਓ। ਪਾਕਿਸਤਾਨ ਬੜੀ ਮੁਸ਼ਕਿਲ ਨਾਲ ਇੱਕ ਤਰੱਕੀ ਦੇ ਰਾਹ ਤੇ ਚੱਲ ਰਿਹਾ ਹੈ, ਸੋ ਸਾਡੀ ਤਰੱਕੀ ਖਰਾਬ ਕਰੋਗੇ ਤੇ ਆਪਣਾ ਆਪ ਆਪਣਾ ਨੁਕਸਾਨ ਕਰੋਗੇ। ਮੈਂ ਕੱਲ ਵੀ ਕਿਹਾ ਸੀ, ਪਾਕਿਸਤਾਨ ਦੀ ਫੌਜ ਨੂੰ ਨਾ ਛੇੜੋ। ਇਹ ਇਸ ਤਰ੍ਹਾਂ ਹੈ ਜਿਵੇਂ ਮਧੂ ਮੱਖੀ ਦੇ ਛੱਤੇ ਦੇ ਵਿੱਚ ਹੱਥ ਪਾਉਣ ਵਾਲੀ ਗੱਲ ਹੈ। ਮੈਂ ਕੱਲ ਕਿਹਾ ਸੀ ਕਿ ਮਾਲਦੀਪ, ਭੂਟਾਨ ਜਾਂ ਬੰਗਲਾਦੇਸ਼ ਦੀ ਫੌਜ ਨਹੀਂ ਹੈ, ਇਹ ਪਾਕ ਆਰਮੀ ਹੈ। ਕੀ ਫਾਇਦਾ ਕੀਤਾ ਦੱਸੋ? ਆਪਣੇ ਦੋ ਤਿਆਰੇ ਗਿਰਵਾਏ, ਉਹ ਅਭਿਨੰਦਨ ਵਿਚਾਰੇ ਨੂੰ ਇੱਥੇ ਫੜਵਾਇਆ, ਇੱਕ ਮਾਰਿਆ ਗਿਆ, ਦੋ ਅਰੈਸਟ ਹੋ ਗਏ। ਤੁਸੀਂ ਕੀ ਫਾਇਦਾ ਕੀਤਾ ਦੱਸੋ? ਤਾਂ ਮੈਂ ਹੁਣ ਵੀ ਕਹਿਣਾ ਕਿ ਇਹ ਨੁਕਸਾਨ ਸਾਡੀ ਪੰਜਾਬ ਦੀ ਧਰਤੀ ਦਾ ਹੈ, ਕਿਉਂਕਿ ਬਾਰਡਰ ਦੋਨੋਂ ਸਾਈਡਾਂ ਤੇ ਪੰਜਾਬ ਹੈ। ਸੋ ਤੁਹਾਡੀ ਮਿਹਰਬਾਨੀ ਹੈ, ਨਾ ਕਰੋ। ਔਰ ਮੈਂ ਸਿੱਖ ਫੌਜੀਆਂ ਨੂੰ ਫਿਰ ਵੀ ਕਹਿਣਾ, ਇੰਡੀਅਨ ਸਿੱਖ ਫੌਜੀਆਂ ਨੂੰ, ਕਿ ਇਹਨਾਂ ਸਾਥ ਨਾ ਦਿਓ, ਕਿਉਂਕਿ ਸਾਡੇ ਉਰਲੇ ਪਾਸੇ ਵੀ ਸਾਰੇ ਗੁਰਦੁਆਰੇ ਨੇ, ਪਰਲੇ ਪਾਸੇ ਵੀ ਸਾਡੇ ਗੁਰਦੁਆਰੇ ਨੇ, ਨੁਕਸਾਨ ਸਾਨੂੰ ਹੈ। ਸੋ ਮੈਂ ਪਾਕਿਸਤਾਨ ਦੀ ਤਰਫੋਂ, तेज़ हवाओं से जो गिर जाए वो पत्ते नहीं हैं हम, तेज़ हवाओं से जो गिर जाए वो पत्ते नहीं हैं हम, जाओ आंधियों से कहो कि अपनी औकात में रहे। ਸੋ ਆਪਣੀ ਔਕਾਤ ਚ ਰਵੋ, ਨਹੀਂ ਤੇ ਆਪਣਾ ਨੁਕਸਾਨ ਕਰੋਗੇ। ਅੱਜ ਦੋ ਤਿਆਰੇ ਗਿਰੇ ਨੇ, ਕੱਲ ਨੂੰ ਚਾਰ ਗਿਰਨਗੇ। ਔਰ ਜਿਹੜਾ ਸਾਡਾ ਐਟਮ ਬੰਬ ਹੈ, ਇਹਨੂੰ ਵੀ ਅਸੀਂ ਜ਼ੰਗ ਨਹੀਂ ਲਵਾਉਣਾ, ਇਹ ਤੁਹਾਡੇ ਤੇ ਹੀ ਵਰਤਣਾ ਹੈ ਔਰ ਅਸੀਂ ਵਰਤਾਂਗੇ ਵੀ ਪੰਜਾਬ ਤੋਂ ਪਰਲੇ ਪਾਸੇ। ਪਾਕਿਸਤਾਨ ਜ਼ਿੰਦਾਬਾਦ।